ਹਾਂਜੀ ਬਾਬਿਓ, ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਕਰ ਦਈਏ ਵਲੌਗ ਸਟਾਰਟਿੰਗ। ਕੱਲ੍ਹ ਨਹੀਂ ਤੇ ਅੱਜ ਤੁਹਾਨੂੰ ਜਿਵੇਂ ਪਤਾ ਹੀ ਆ ਵੀ ਆਪਾਂ ਕ- ਕਬੂਤਰ ਦਾ ਬੱਚਾ ਲਿਆਉਣਾ ਆਪਣਾ hand training ਵਾਸਤੇ। ਤੇ ਉੱਠ ਪਈ ਹੁਣ, ਅੰਦਰ ਹੀ ਪਏ ਸੀ ਕਰਾਂ ਬਿਸਤਰਿਆਂ 'ਚ ਨਿਕਲਦੇ ਨਹੀਂ ਇਸ ਤਾਂ। ਠੀਕ ਹੈ, ਫੋਨ ਫਾਨ ਚੱਕ ਕੇ ਸਾਰੇ ਜਿਹੜੇ ਹੈਗੇ ਹੈਗੇ ਤੇ ਉੱਠਦੇ ਆ, ਚੱਲਦੇ ਆ ਮਨਪ੍ਰੀਤ ਕੋਲੇ ਤੇ ਕਰਦੇ ਆ ਕੋਈ ਉਹ ਮਤਲਬ ਕਬੂਤਰ ਚੱਕ ਕੇ ਲਿਆਉਣਾ ਤਾਂ ਮੈਂ ਪੱਕੀ ਗੱਲ ਹੀ ਜਾਵਾਂ, ਬਸ ਜਾਣ ਸਾਰ ਚੱਕ ਕੇ ਮੁੜਿਆ ਆਵਾਂ ਤੇ ਕਰਦੇ ਆ ਟ੍ਰੇਨਿੰਗ ਸਟਾਰਟ ਉਹਦੀ ਆਪਾਂ, ਠੀਕ ਆ। ਤੇ ਬੂਟ ਪਾਟ ਪਾ ਲਗੇ, ਅੱਗੇ ਠੰਡ ਬਹੁਤ ਹੈ। ਚਲੋ ਬਾਬਿਓ, ਤੇ ਉੱਠਦੇ ਆਂ ਤੇ ਦਿਖਾਉਣੇ ਹੁਣ ਫਿਰ, ਠੀਕ ਆ। ਟੈਨਸ਼ਨ ਲਓ, ਪਾ ਦੇਣ ਜਰਾਕੇ ਆ, ਬਸ ਬਣੇ ਰਹੋ ਕਰਾ। ਚਲੋ ਫਿਰ ਚੱਲੀਏ ਉਧਰ ਕਬੂਤਰਾਂ ਕੋਲੇ। ਤੇ ਪਹਿਲਾਂ ਅੰਦਰ ਤਾਂ ਆਇਆ ਇੱਥੇ ਮੈਂ, ਮੈਨੂੰ ਆਇਆ ਹੁੰਦਾ ਨਾ ਕਿ ਇੱਥੇ ਮਤਲਬ ਅੰਦਰ ਆਪਣੇ ਬਿੱਲੀ ਬੁੱਲੀ ਨਾ ਬੈਠੀ ਹੋਵੇ ਇੱਥੇ, ਵੀ ਕੀ ਮੈਂ ਕਬੂਤਰ ਬਾਹਰ ਕੱਢ ਦਿਆਂ ਉੱਥੇ ਇਹਨਾਂ ਨੂੰ ਤੇ ਉਰੇ ਪਰੇ ਹੋ ਜਾਂ ਵੀ ਇੱਥੋਂ ਬਿੱਲੀ ਨਿਕਲ ਕੇ ਕਿਤੇ ਉਹਨਾਂ ਨੂੰ ਪੈ ਜੇ। ਪਹਿਲਾਂ ਸਭ ਤੋਂ ਪਹਿਲਾਂ ਇੱਥੇ ਆ ਕੇ ਮੈਂ ਐਂ ਖੜਕਾ ਕਰਦਾ ਹੁੰਦਾ, ਡਰਾਉਣਾ ਹੁੰਦਾ ਇੱਥੇ ਵੀ ਕੀ ਇਹ ਬਿੱਲੀ ਬੁੱਲੀ ਨਾ ਹੋਵੇ ਤੇ ਹੋਈ ਤਾਂ ਭੱਜ ਜੂ। ਚੱਲ ਠੀਕ ਆ, ਤੇ ਚਲੋ ਉਹਨਾਂ ਨੂੰ ਕੱਢਦੇ ਆ ਬਾਹਰ ਮਿੱਤਰੋ, ਤੇ ਲਾਈਟ ਕਰ ਦਈਏ ਬੰਦ ਆਪਾਂ ਤੇ ਇਹਨਾਂ ਨੂੰ ਕੱਢ ਦਈਏ ਬਾਹਰ। ਤੇ ਬਿੱਲੀ ਹੈਗੀ ਆਪਣੇ ਇੱਥੇ ਫਿਰਦੀ ਹੁੰਦੀ ਤੁਰੀ, ਤੇ ਇਹਨੂੰ ਖੋਲ ਲਈਏ ਆਪਾਂ ਤੇ ਇਹਨਾਂ ਨੂੰ ਕੱਢਦੇ ਆਂ ਬਾਹਰ ਤੇ ਫੇਰ ਰੋਟੀ ਰੂਟੀ ਖਾ ਕੇ ਚੱਲਾਂਗੇ ਮਨਪ੍ਰੀਤ ਕੋਲੇ, ਠੀਕ ਹੈ। ਸਿੱਧੀ ਜੀ ਗੱਲ ਹੈ। ਤੇ ਚੱਕ ਇਹਨਾਂ ਨੂੰ ਬੱਚੇ ਬੱਚਾ ਚੱਕ ਕੇ ਲਿਆਉਣਾ, ਜਿਵੇਂ ਤੁਹਾਨੂੰ ਪਤਾ ਹੀ ਛੋਲੇ ਛਾਲੇ ਭਿਉਂਤੇ ਪਏ ਆ, ਉਹਦੇ ਵਾਸਤੇ ਭਿਉਂਤੇ ਸੀਗੇ। ਤੇ ਆਜੋ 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 ਯਾਰ, ਇੱਕ ਮਿੰਟ ਪੰਜ ਮਿੰਟ ਠਹਿਰ ਕੇ ਛੱਡ ਦੇ ਇਹਨੂੰ, ਥੋੜਾ ਕੰਮ ਜ਼ਿਆਦਾ ਕਹਿੰਦੇ। ਲਓ ਬਾਬੇ, ਹੁਣ ਛੱਡ ਦਈਏ ਇਹਨਾਂ ਨੂੰ ਬਾਹਰ। ਆਜੋ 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 ਆਜੋ। ਲਓ ਬਈ, ਜਾਣ ਲੱਗੇ ਬਾਹਰ ਏ ਤੇ ਇਹਨਾਂ ਨੂੰ ਜਾਣ ਦੇ ਤੇ ਫਿਰ ਦਿਖਾਉਣੇ ਆ। ਉਹ ਬਾਬੇ ਅੰਦਰ ਕਰਤੇ ਮੈਂ ਤਾਂ। ਤੇ ਆ ਕਬੂਤਰ ਦੇ ਪਤਾ ਨਹੀਂ ਕੀ ਹੋ ਗਿਆ ਯਾਰ, ਪਤਾ ਨੀ ਕੀ ਵੱਜ ਬੁੱਝ ਗਿਆ। ਦੇਖਿਓ ਲਗੇ ਕਬੂਤਰ ਦੇ ਆਪਣੇ ਆਹ ਵੇਖੋ ਕਿੰਨੇ ਖੂਨ ਹੀ ਖੂਨ ਹੋਇਆ ਪਿਆ ਲੈ। ਤੇ ਅੰਦਰ ਵੀ ਇਹ ਆਹ ਦੇਖੋ, ਪਤਾ ਨਹੀਂ ਮੈਂ ਤਾਂ ਜੋ ਹੁਣ ਵੇਖਿਆ ਨਾ, ਮੈਂ ਡ- ਮੈਂ ਨਿੰਮ ਤੋੜੀ ਨਾ ਡੱਕੇ ਵੇ, ਠੀਕ ਆ। ਮੈਂ ਡੱਕੇ ਤੋੜ ਕੇ ਮੈਂ ਉਹ ਨਿੰਮ ਤੋਂ ਤੇ ਮੈਂ ਐਂ ਅੰਦਰ ਸਿੱਟੀ ਜਾਂਦਾ ਸੀ ਐਂ ਕਰਕੇ। ਜਦੋਂ ਮੈਂ ਧਿਆਨ ਮਾਰਿਆ ਤੇ ਚਾਰ ਚੁਫੇਰੇ ਆਵੇ ਖੂਨੋਂ ਹੀ ਖੂਨ ਹੋਣਾ, ਪਤਾ ਕੀ ਲੈ ਵੇਖਣ ਵਾਲਾ ਰੰਗ ਹੁੰਦਾ ਜਿਵੇਂ। ਤੇ ਉਹ ਪਤਾ ਕੀ ਹੋਇਆ ਕਬੂਤਰ ਦੇ ਇੱਥੇ, ਕਿੱਧਰ ਗਿਆ ਉਹ? ਓਏ ਯਾਰ, ਕਿੱਧਰ ਗਿਆ ਓਏ?
ਹਟ ਜਾ ਯਾਰ, ਆਹ ਫਿਰਦਾ ਬਾਈ ਇਹ। ਆਹ ਤੁਸੀਂ ਇਹਦੇ ਪੈਰਾਂ 'ਚ ਵੇਖੋ, ਇਹਦਾ ਕੱਚਾ ਫੰਗ ਪੱਟਿਆ ਗਿਆ। ਮੈਂ ਕਹਿੰਦੇ ਬਿੱਲੀ ਬੁੱਲੀ ਚੱਕ ਲੈ ਗਈ, ਮੈਂ ਗਿਣਦਾ ਫਿਰ ਇਹਨਾਂ ਨੂੰ। ਇਹਦਾ ਕੱਚਾ ਫੰਗ ਪੈਰ ਵਾਲਾ ਪੱਟਿਆ ਗਿਆ ਕਿ ਪਤਾ ਨਹੀਂ ਕਿਸੇ ਨੇ ਪੈਰ ਪੁਰ ਧਰਤਾ ਜਾਂ ਕੋਈ ਹੋਰ ਚੱਕਰ ਬਣ ਗਿਆ ਕੋਈ, ਤੇ ਉਹ ਪੈਰ 'ਚੋਂ ਖੂਨ ਨਿਕਲਿਆ। ਤੂੰ ਕੋਈ ਡਰ ਵਾਲੀ ਗੱਲ ਨਹੀਂ। ਮੈਂ ਕਿਹਾ ਕਿਤੇ ਖੂਨ ਇੰਨਾ ਖੂਨ, ਮੈਂ ਕਿਹਾ ਕੀ ਵੱਜ ਬੁੱਝ ਗਿਆ ਯਾਰ। ਮੈਂ ਕਿਹਾ ਮੈਂ ਤੇ ਬਿੱਲੀ ਕੰਮ ਕਰ ਗਈ ਤੇ ਮੈਂ ਦੋ ਮਿੰਟ ਪਰੇ ਖੜਾ ਸੀਗਾ, ਪਰ ਨਹੀਂ ਬਚਤ ਰਹੇਗੀ। ਚਲੋ ਕੋਈ ਨੀ, ਚੱਲਦੇ ਹੁਣ ਕਰ ਮਨਪ੍ਰੀਤ ਕੋਲੇ ਤੇ ਲਿਆਉਣੇ ਚੱਕ ਕੇ ਕਬੂਤਰ। ਲਓ ਬਾਬਿਓ, ਚੱਲ ਪਏ ਘਰੇ ਮਨਪ੍ਰੀਤ ਕੋਲ, ਚੱਕੀਏ ਜਾ ਕੇ ਬੱਚਾ, ਹੈਂਡ ਟ੍ਰੇਨਿੰਗ ਕਰੀਏ ਸਟਾਰਟ। ਤੁਹਾਨੂੰ ਦਿਖਾਈਏ ਕੱਲ ਸਵਾਦ ਨਹੀਂ ਦਿੱਤਾ ਕਿ ਅੱਜ ਦੇਵਾਂਗੇ ਪੂਰਾ ਸਵਾਦ। ਤੇ ਚਲੋ ਚੱਲੀਏ ਫਿਰ, ਦਿਖਾਉਣੇ ਆ ਤੁਹਾਨੂੰ ਜਾ ਕੇ। ਤੇ ਆ ਜਾਓ ਚਾਚਾ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ।
ਕੀ ਕਰੀ ਜਾਂਦੇ ਹੋ? ਮਤਲਬ ਹੁਣੀ ਉੱਠੇ ਹੋ ਜੀ?
ਨਹੀਂ, ਉੱਠਿਆ ਤਾਂ ਬਹੁਤ ਚਿਰ ਦਾ ਮੈਂ।
ਆ ਹਲਦੀ ਰਾਮ ਦੀਆਂ ਕਰੀਆਂ ਨਾ।
ਹੂੰ।
ਤੇ ਕੁਝ ਕਰੀਏ ਸਪੈਸ਼ਲ ਅੱਜ?
ਮੈਂ ਅੱਜ ਕਰ ਦਿੰਦੇ ਆ, ਧੁੱਪ ਵੀ ਨਿਕਲਦੀ ਸੀਗੀ।
ਨਿਕਲਦੀ ਸੀ ਕਿ ਨਿਕਲੂਗੀ?
ਨਿਕਲਦੀ ਸੀਗੀ, ਇਹ ਤੋਂ ਬੜਾ ਚਾਨਣ ਜਿਹਾ ਹੋਈ ਵਾਵਾ।
ਅੱਛਾ, ਸਪੈਸ਼ਲ ਕੁਝ ਕਰੀਏ ਫਿਰ ਅੱਜ?
ਸਪੈਸ਼ਲ ਇੱਕ ਤਾਂ ਬੱਚਾ ਹੈ, ਇੱਕ ਦਵਾਈ ਲੱਗ ਸਕਦੀ ਆ, ਦੋ ਕੰਮ ਸਪੈਸ਼ਲ ਹੋ ਸਕਦੇ ਆ।
ਹਾਂ, ਠੀਕ ਹੈ ਜੀ।
ਤੇ ਦੇਖਦੇ ਆ ਆਪਾਂ ਕੀ ਬਣਦਾ।
ਚਲੋ ਫਿਰ ਕਰਦੇ ਕੋਈ ਨੀ। ਇਹ ਕੱਢਦੇ ਆ ਬੱਚੇ ਬਾਹਰ ਹੁਣ, ਜਿਹਨਾਂ ਨੂੰ ਕੱਲ ਦਵਾਈ ਲਾਈ ਸੀ, ਮੈਡੀਸਨ ਦਿੱਤੀ, ਡੀਵਾਰਮਿੰਗ ਕੀਤੀ ਨੇ। ਡੀਵਾਰਮਿੰਗ ਡੀਵਾਰਮਿੰਗ ਹੀ ਹੁੰਦੀ ਹੈ?
ਹਾਂਜੀ, ਡੀਵਾਰਮਿੰਗ।
ਵਾਰਮਿੰਗ, ਓਕੇ।
ਯਾਰ ਡੀਵਾਰਮ ਕੀਤੇ ਸੀ, ਕਹਿੰਦੇ ਵਾਰਮ ਕੀਤੇ, ਗਰਮ ਕੀਤੇ ਸੀ।
ਕਾਢ ਦੋ ਜੀ, ਕਾਢ ਦੋ ਬਾਹਰ ਦਵਾ। ਹਾਂ, ਕਾਢ ਦੇ ਬਾਹਰ ਸਾਰੇ। ਫਿਰ ਫਿਰ ਟ੍ਰੇਨਿੰਗ ਹੀ ਦਿੰਨੇ ਆਪਾਂ ਬੱਚੇ ਨੂੰ ਵੀ ਬਹਿ ਕੇ।
ਹਾਂ, ਹੁਣੇ ਹੀ।
ਹੋਰ ਹੁਣੇ ਦੇਵਾਂ, ਹੁਣੇ ਇਹ ਬੈਠੇ ਰਹਿਣਗੇ ਵਿੱਚ ਤਾਂ, ਇਹਦਾ ਵਿੱਚ ਬੈਠੇ ਰਹਿਣਗੇ ਆਪੇ ਹੀ, ਤੇ ਆਪਾਂ ਟ੍ਰੇਨਿੰਗ ਦੇਈ ਜਾਵਾਂ ਇਹਨਾਂ ਨੂੰ।
ਹੈਂ?
ਸਾਰੇ ਰਾਤ ਤੇ ਲਾ ਦਿੰਦੇ ਆ ਬੈਠੇ ਹੋਏ ਕਿ ਹੁਣ ਨਹੀਂ ਲੱਗਦੇ ਇਹ ਹੈ ਓਏ? ਹੁਣ ਤਾਂ ਨੀ ਲੱਗਦੇ ਲਾਉਣੇ ਨੂੰ ਹੱਥ ਜਿਵੇਂ ਆ ਫਿਰਦੇ ਆ।
ਤਾਂ ਲੱਗ ਟਿਆ ਉੱਥੇ, ਉਹ ਬਾਹਰ ਜਿਹੜੇ ਅੰਦਰ ਨਾ ਟੱਪ ਜੀ ਬਾਈ।
ਚਲੋ ਬਾਹਰ ਚੜਦੀ। ਉਹ ਬਈ ਚੱਕਦੇ ਆ ਆਪਣਾ ਬੱਚਾ। ਬੱਚਾ ਇਹਨੂੰ ਪਹਿਲਾਂ ਇੱਥੇ ਲਿਆ ਕੇ ਇਹਨੂੰ ਇੱਥੇ ਰੱਖੀ ਪਹਿਲਾਂ। ਮੈਨੇ ਬਿੱਠ ਮਾਰੂ ਪਹਿਲਾਂ, ਬਿੱਠ ਮਾਰ ਦੇ ਇਹਨੂੰ, ਮਾਰ ਦੇ, ਮਾਰ ਦੇ, ਮਾਰ ਦੇ, ਫਿਰ ਚੱਕੂ ਮੈਂ।
ਬਾਈ ਯਾਰ
ਮਾਰ ਦੇ। ਐ ਆਪਾਂ ਚੱਲੀਏ ਘਰੇ ਚੱਲੀਏ। ਹਾਂ ਹਾਂ, ਨੱਚ ਬਈ। ਇਹ ਮੈਂ ਤਾਂ ਲੈ ਕੇ ਜਾਣਾ ਇਹਨੂੰ,
ਆਏ ਕਰ ਬਾਈ, ਮੈਨੂੰ ਮੈਨੂੰ ਨਾ ਮੈਸੇਜ ਕਰ
ਮੈਂ ਤਾਂ ਇਹਨੂੰ ਹੁਣੇ ਲੈ ਕੇ ਜਾਊਂਗਾ ਇਹ ਬੁਗੜੀ ਨੂੰ। ਹੂੰ ਪੀਚੀ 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 ਪੀਚੀ।
WhatsApp ਤੇ, ਮੈਂ ਤੈਨੂੰ ਸਾਰੀਆਂ ਦਵਾਈਆਂ ਭੇਜ ਦਿੰਦਾ ਭਰਾ।
ਚਲੋ ਵੀ ਲੈ ਕੇ ਚੱਲਦੇ ਨੇ ਆਪਾਂ।
ਹਾਂ, ਤੇ ਬਸ।
ਜਾਓ ਭਾਈ, ਕੱਢ ਠੱਲਾਂ ਪਾਈਏ ਬੱਚੇ ਦੇ।
ਕਿੰਨੇ ਨੰਬਰ ਪਾਉਣਾ ਚਾਹਣਾ ਤੂੰ ਤੇਰੇ ਹੈਂਡ ਟ੍ਰੇਨ ਬੱਚੇ ਦੇ?
ਕਿੰਨੇ
ਆ ਦੋ ਹੀ ਆ ਬਸ ਮੇਨ, ਵਿਚਾਲੇ ਦੀ ਛੱਡ ਕੇ।
ਕਿੰਨੇ ਕਿੰਨੇ ਨੰਬਰ ਹੈ?
ਇੱਕ ਸੌ ਇੱਕ, ਇੱਕ ਸੌ ਪੰਦਰਾਂ, ਇੱਕ ਸੌ ਇੱਕ, ਹਰੇ ਅਠਾਈ। ਹਰੀ ਪਾਵੇਂ, ਖੱਤੀ ਪਾਵੇਂਗਾ?
ਹਰੀ ਪਾ ਦਈਏ।
ਕਿਰਸਾਨੀ ਆ ਤੂੰ, ਕਿਸਾਨ
ਕਿਸਾਨ, ਹਰਾ ਤੇ ਲਾਲ ਝੰਡਾ ਤੇ ਬਸ।
ਸਿਰੇ ਹੀ ਹੈ।
ਹਾਂ, ਆਇਆ ਫਿਰ ਹੈਂਡ ਟ੍ਰੇਨਿੰਗ ਕਰੀਏ ਫਿਰ ਸਿਖਾ ਨਾਲੇ ਕ- ਬ- ਕਬੂਤਰ ਨੂੰ
ਚੱਲ ਪਾ ਦਿੰਨੇ ਆ ਫਿਰ। ਇੱਥੋਂ ਕਾ ਏਦਾਂ ਹੀ ਐਸੇ ਨੂੰ ਕਰ ਕੋਈ ਭੇਜਾ ਹੈਂਡ ਟ੍ਰੇਨ ਇਹਨੂੰ ਵੀ ਕਰਿਆ।
ਹੈਂਡ ਟ੍ਰੇਨ ਕਰਕੇ ਭੇਜ ਇੱਥੇ ਨੂੰ ਤੇ ਜਾ ਕੇ ਸਿੱਧਾ ਆਪੇ ਬੈਠਣ ਲੱਗ ਜਿਹੜਾ। ਠੀਕ ਹੈ, ਜਮਾ ਕਰੂੰਗਾ, ਜਮਾ ਕਰੂੰਗਾ।
ਹੜਦਾ ਨਹੀਂ ਕਰੇਗਾ, ਜਮਾ ਕਰੇਗਾ ਬਾ ਫਿਰ ਆਇਆ, ਫਿਰ ਚੱਲਦੇ ਆ।
ਚੱਲ ਫਿਰ ਕੀ ਖਾਣਾ ਹੈ?
ਇੱਕ ਮਿੰਟ। ਹੈ ਲਫਾਫਾ ਹੈ, ਹੋਰ ਕੀ ਹੈ?
ਕੀ ਕਰਨਾ ਹੈ? ਕਿ ਠੱਲਾ ਇਹਦਾ
ਨਹੀਂ, ਲਫਾਫਾ ਹੈ, ਖਾਲੀ ਲਫਾਫਾ ਹੈ ਜੀ। ਕੀ ਹੈ?
ਆ ਚੋੜ ਦੇਖੀਏ।
ਕਿਹੜੀ ਚੋਲੇ ਜਾ ਯਾਰ ਬਾਈ,
ਚੱਲ ਫਿਰ ਬੱਚਾ ਕਰਦੇ ਬਾਹਰ ਕਰਦੇ ਆਪਾਂ, ਪਾਣੀ ਪੂਣੀ ਪੀ ਲੈਂਦਾ ਤੂੰ।
ਕਰਦੇ ਆ ਕਾਪੀ ਤੇ ਲਿਖ, ਕਾਪੀ ਤੇ ਲਿਖਦੇ ਆ।
ਲਿਖ ਲੈ ਚਾਚਾ, ਕੀ ਲਿਖੀ ਜਾਂਦਾ ਇਹਦੇ?
ਤੈਨੂੰ ਬੱਚਾ ਨੋਟ ਕਰਕੇ ਦਿੰਨਾ।
ਨੋਟ ਕਰਕੇ ਦਿੰਦਾਗਾ?
ਹੂੰ
ਨਹੀਂ, ਲਿਖੀ ਤੂੰ ਇਹਦੇ ਜਾਨਾਗਾ।
ਇਹ ਫਿਰ ਮਾਂ ਪਿਓ ਆਣਾ ਇਹਦੇ।
ਅੱਛਾ, ਇਹਦੇ।
ਹਾਂ, ਜੇ ਬਾਈ ਚਾਂਸ ਤੇਰੇ ਹੱਥ ਤੋਂ ਉੱਡਣ ਵੀ ਲੱਗ ਗਿਆ, ਫਿਰ ਇਹ ਆਪਾਂ ਨੂੰ ਪਤਾ ਤਾਂ ਹੋਊਗਾ, ਫਿਰ ਜੋੜੀ ਮੜਵਾ ਲਾਂਗੇ ਆਪਾਂ ਜੇ ਬਾਅਦ ਚੰਗੇ ਉੱਡ ਅੱਡ ਗਏ ਤਾਂ।
ਠੀਕ ਹੈ ਠੀਕ ਹੈ ਠੀਕ ਹੈ।
ਪਰ ਉੱਡਣਾ ਤਾਂ ਰਹਿਣਾ ਜਦੋਂ ਹੈਂਡ ਟ੍ਰੇਨ ਹੀ ਕਰਨਾ ਇਹਨੂੰ। ਪਰ ਹੈਂਡ ਟ੍ਰੇਨ ਸਹੀ ਦੱਸਾਂ ਕਿਹੋ ਜਿਹੇ ਹੁੰਦੇ ਹੁੰਦੇ ਆ?
ਹੂੰ ਹਾਂ,
ਜਿਹੜੇ ਜਮਾਂ ਮੱਠੇ ਹੋਣ, ਜਮਾਂ ਠੰਡੇ ਕਬੂਤਰਾਂ ਦੇ ਬੱਚੇ, ਉਹ ਹੈਂਡ ਟ੍ਰੇਨ ਹੁੰਦੇ ਹੁੰਦੇ ਆ।
ਅੱਛਾ,
ਆਪਣਾ ਮੁਸ਼ਕਲ ਹੀ ਹੋ ਗਿਆ।
ਇਹ
ਹਾਂ, ਪਰ ਹੋ ਸਕਦਾ ਕਿਉਂ ਹੈਂਡ ਟ੍ਰੇਨਿੰਗ 'ਚ ਵੀ ਭੁੱਖਾ ਰੱਖਣਾ ਪੈਂਦਾ, ਸਿੱਧੀ ਜੀ ਗੱਲ ਹੈ। ਤੇ ਭੁੱਖਾ ਮਰਦਾ ਕਿਤੇ ਜਾਂਦੇ ਨਹੀਂ, ਫਿਰ ਹੱਥ ਤੇ ਆਊਗਾ।
ਥੋ ਹੱਥ 'ਚ ਆਊ ਫਿਰ ਆਪੇ ਆਊ ਜੋ ਬਸ। ਜੇ ਥੋੜੇ ਦਾਣੇ ਖਵਾ ਤੇ ਭੁੱਖ ਲੱਗੀ ਫੇਰ ਸੱਦ ਲਿਆ ਨੂੰ, ਫੇਰ ਹੱਥ ਤੇ ਆ ਗਿਆ, ਐਂ ਲੱਗੂ।
ਹਾਂ, ਆਈ ਚੱਲੂਗਾ ਇਹ।
ਹੁਣ ਡਕਾ ਕੇ ਇਹਨੂੰ ਬਾਤਾ ਕੇ ਰਹੇ, ਮੁੜ ਕੇ ਉਦੋਂ ਝਾਕਦਾ ਮੇਰੇ ਵੱਲ।
ਠੱਲ ਕਿੱਥੇ ਇਹਦੀ?
ਠੱਲ ਮੇਰੇ ਜੇਬ 'ਚ ਹੈ।
ਠੱਲ ਤੇਰੇ ਕੋਲੇ ਆ?
ਹਾਂ, ਠੱਲ ਮੇਰੇ ਕੋਲ ਹੈਗੀ।
ਲੈ ਫਿਰ ਇਹਦੇ ਪਾ ਦੇ ਠੱਲ ਪਾਇਆ
ਠੱਲ ਫਿਰ ਲੈ ਤੂੰ ਪਾ।
ਲੈ ਕੇ ਰੱਬ ਦਾ ਨਾਂ।
ਹੂੰ ਠੱਲ ਪਾ ਦੇ, ਖੱਬੇ 'ਚ ਪਾ ਸੱਜੇ ਪੈ,
ਖੱਬੇ ਵੀ ਪਾਵਾਂਗੇ ਜੀ,
ਜੇ ਨਾਲ ਲੱਗਿਆ ਉਹ ਦੁਬਾਰਾ ਤਾਂ ਦੇ ਦੇ ਇਹਨੂੰ।
ਚੱਲ ਕੋਈ ਨਾ।
ਨਹੀਂ ਬਾਜੂ ਮੈਂ ਤੋਂ,
ਤੇ ਫਿਰ ਕੀ ਹੈ ਜਾ ਯਾਰ, ਐਡਾ ਕੋਈ ਸ਼ੱਕਰ ਹੀ ਨਹੀਂ ਆਪਾਂ ਨੂੰ ਪਾ।
ਪਰ ਐ ਜਾਂਦਾ ਨਹੀਂ, ਐ ਨਹੀਂ ਜਾਂਦਾ ਇਹ।
ਜਦੋਂ ਤੂੰ ਭੁੱਖਾ ਮਾਰ ਤਾਂ ਹੀ ਕਿੱਥੇ ਜਾਊਗਾ ਇਹ?
ਹਾਂ ਜਾਊ ਜੀ, ਪਿੱਤਾ ਸਿਖਾਦਾ ਤਾਂ ਮੈਂ ਜਾ ਕੇ ਦਿਖਾਵੇ, ਹਲਦਾ ਨਹੀਂ ਕਿਸੇ ਪਾਸੇ ਨੂੰ।
ਹੂੰ ਇਹ ਆਖੂਗਾ ਮੈਂ ਤਾਂ ਰਹਿਣਾ ਹੀ ਇੱਥੇ ਆ।
ਵੀ ਇੱਥੇ ਹੀ ਰੱਜ ਮੀ ਖੁਰਾਕ ਮਿਲਦੀ ਹੈ ਮੈਨੂੰ।
ਉਹੀ ਤਾਂ ਗੱਲ ਹੈ।
ਹੂੰ ਚੱਲ ਫਿਰ ਪਾ ਦੇ ਇਹਨੂੰ।
ਹਾਂਜੀ, ਲੰਮਾ ਹੋਣਾ ਮੈਂ ਤੇਰੀ ਭੈਣ ਨੂੰ
ਇੱਕ ਸੌ ਤੇ ਅਠਾਈ ਨੰਬਰ ਗਿਆ ਗਿਆ ਪੈ ਗਈ, ਸੌਖੀ ਪੈ ਗਈ।
ਪੈ ਗਈ ਓਏ, ਅਗਾਂਹ ਅੜਕੀ ਜਾ ਕੇ।
ਹੂੰ ਨੌਂਦਰੀ ਚੜ ਗਈ। ਚੱਲ ਚੱਲ, ਡਬਲ ਡਬਲ ਹੀ ਡਬਲ ਡਬਲ। ਬੁੜੀ ਲੱਗੀ ਮੁੜ ਪਈ ਆ ਬੁੜੀ, ਉਹਦੀ ਕਿਹੜੀ ਸੀ?
ਕਿਹੜੀ ਸੋਫਾ ਹੈ?
ਹਾਂ, ਸੌ ਲੱਗੇ ਬੁੜੀ।
ਸੱਚੀ?
ਹਾਂ, ਇਹ ਐਂ ਕਰ ਦੇਖਦੇ ਇੱਕ ਸੌ ਤੇ ਛੱਬੀ ਅਠਾਈ ਨੰਬਰ।
ਨੰਬਰ
ਲੈ ਬਹੁਤ ਵੱਡੀ ਵੀਡੀਓ ਬਣੀ ਜਾਂਦੀ, ਬਹੁਤ ਜ਼ਿਆਦਾ ਵੱਡੀ।
ਠੱਠੇ ਯਾਦ ਕੱਲਾ ਠੱਲ।
ਠੱਲ ਲੈ ਵੀ ਲੱਗ ਗਿਆ ਤੇ ਤਾਂ ਮੇਰੇ ਠੱਲ ਪਾਉਣ ਸਾਰੀ ਲੱਗ ਗਿਆ।
ਆ ਇੱਕ ਮਿੰਟ ਖੜ ਜਾ, ਹੱਥ ਕਰ
ਲੈ ਅੱਜ ਤੋਂ
ਇੱਕ ਮਿੰਟ, ਸਿੱਧਾ ਕਰ। ਲੈ ਪੱਕਾ ਤੇਰੇ ਹੱਥ ਤੇ ਲੈ ਜਾ।
ਪੱਕਾ ਹੋ ਗਿਆ ਬਸ,
ਮੈਂ ਬੈਠਾ ਉੱਠਦਾ ਹੈ ਨਹੀਂ ਇਹ, ਬਾਈ ਰੱਖ ਰਹੀ ਕਮਰੇ ਜਾ,
ਐਂ ਬਸ।
ਹਜੇ ਛੋਟਾ ਹੈ, ਲੱਗ ਜੂਗਾ ਕੋਈ ਨਾ ਇਹ, ਇਹਦਾ ਕੀ ਹੈ।
ਹਾਂ ਲਾ ਦਿਆਂਗੇ, ਕੋਈ ਨਹੀਂ, ਥੋੜੀ ਨੌਲੇਜ ਵੱਧ ਹੋਣੀ ਚਾਹੀਦੀ ਬੰਦੇ ਨੂੰ, ਸਭ ਕੁਝ ਹੋ ਜਾਂਦਾ ਹੁੰਦਾ।
ਕੋਈ ਨਾ ਠੱਲ ਪਾ ਦੀ ਕਰਾਂ ਤੇ ਉਦੋਂ ਬਾਅਦ ਕਰਦੇ ਆਪਾਂ ਹਜੇ ਸਿਸਟਮ ਕੀ ਹੈ ਇਹਦਾ।
ਹਾਂ ਠੀਕ ਹੈ। ਲਓ ਭਾਈ, ਲੈ ਕੇ ਚੱਲਦੇ ਘਰੇ ਇਸਕੋ।
ਚੱਲ ਗਏ
ਚੱਲ ਬੋ
ਆਇਆ ਫਿਰ ਨੂੰ ਪਾਲ ਗਏ ਇਹਦੇ ਚ।
ਪਾ ਦੇ।
ਲੈ ਖੰਡ, ਤੇਰਾ ਮੇਰਾ ਇੱਥੋਂ ਤੱਕ ਹੀ ਸੀਗਾ ਸਾਥ, ਤੇ ਆਪਦੀ ਮਾਂ ਨਾਲ ਵੀ ਲਾਸਟ ਕਿਸ ਕਰ ਲੈ, ਭਾਵੇਂ ਕੁੱਟਦੀ ਕਦੋਂ ਤੇਰੇ ਤੇ ਬੱਚਾ ਹੈ।
ਆ ਲੈ, ਮੈਂ ਮੋਹ ਪਿਆਰ ਹੋ ਗਿਆ ਇਹਨਾਂ ਦਾ।
ਬਸ ਹੋ ਗਿਆ।
ਠੀਕ ਆ, ਤੇ ਬੱਚਾ ਇਹ ਹੱਥ ਹੱਥੀ ਪਾਲਣ ਵਾਲਾ ਹੈਗਾ, ਐਡਾ ਛੋਟਾ ਵੀ ਹੈ ਨਹੀਂਗਾ, ਬੱਚਾ ਵਧ ਗਿਆ ਇਹ ਪੂਰਾ।
ਹਾਂ, ਪੂਰਾ ਵਧ ਗਿਆ।
ਦਸ ਦਿਨਾਂ ਇਹਦਾ ਪੂਰਾ ਓਕੇ ਰਿਪੋਰਟ ਹੋ ਜਾਣੀ ਇਹਨੇ ਹੈ।
ਹੂੰ, ਚੱਲ
ਚੱਲੀਏ ਬਾਹਰ, ਆ ਜਾ ਫਿਰ, ਆ ਜਾ।
ਚੱਲ ਬਾਹਰ, ਚੱਲ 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 ਚੱਲ।
ਇਹਨਾਂ ਨੂੰ ਤੂੰ ਫੜ, ਕੈਮਰਾ ਮੈਨੂੰ ਫੜਾ, ਕਾਪੀ ਵੀ ਤੂੰ ਫੜ।
ਲੈ ਆ ਜਾ, ਕੈਮਰਾ ਵੀਡੀਓ ਚੱਲੀ ਜਾਂਦੀ ਰਹੇ। ਇਹ ਤਿੰਨ ਸੌ ਘੰਟੇ ਦੀ ਵੀਡੀਓ ਬਣਨੀ ਜੀ, ਦੁਬਾਰਾ ਜਾਇਆ ਕਰਨੀ ਆਪਣੀ
ਲੈ ਹੁਣ ਦਿਖਾ ਦੇ ਬੱਚਾ, ਬਸ ਇੱਧਰ ਨੂੰ ਕਰ ਦੇ ਬੱਚਾ, ਦੂਜਾ ਪਾਸਾ ਕਰ। ਹਾਂ ਵੀ ਦਿਸੇ ਹੈ ਸਹੀ ਬੱਚਾ ਇੱਧਰ ਨੂੰ ਕਰ, ਵਿੱਚ ਬੱਚਾ ਨਹੀਂ ਦੀਂਦਾ, ਐ ਕਰ।
ਐਸੇ।
ਹਾਂ
ਇਹ ਠੀਕ ਆ,
ਓਕੇ ਆ, ਹੈਂਡ ਟ੍ਰੇਨ ਵਾਲਾ ਬੱਚਾ ਹੈ, ਸਹੀ ਹੈ।
ਓਕੇ ਰਿਪੋਰਟ ਹੈ, ਟ੍ਰੇਨਿੰਗ ਹੈਗਾ, ਸਹੀ ਹੈ ਜਮਾ।
ਬਸ ਬਈ ਇਹ ਤੋਂ ਬਾਅਦ ਦਵਣੀ ਆਪੇ ਸੁੱਟਣਾ ਕਰ ਲੂ ਹਿਸਾਬ ਕਿਤਾਬ ਮੈਂ। ਇਹ ਹੈਂਡ ਟ੍ਰੇਨ ਕਰੀ ਦਊ ਮੇਰੇ ਹਿਸਾਬ ਨਾਲ ਦਸ ਕੁ ਦਿਨਾਂ ਜ਼ਿਆਦਾ ਭਜਾਇ ਉਹਦੇ ਗੱਡੀ ਚਾੜ ਦੂ ਜਾਂ ਲੱਗ ਜਾ।
ਹੂੰ, ਨਹੀਂ ਜਾਂ ਦਵਾ ਦੂੰ ਜਾਂ ਲੱਗ ਜੂਏ, ਉਹ ਲੱਗ ਹੀ ਜਾਊ ਸੌ ਪਰਸੈਂਟ ਇਹ।
ਠੀਕ ਹੈ, ਫਿਰ ਤਾਂ ਸਹੀ ਹੈ।
ਹਾਂ ਬਸ ਠੀਕ ਹੈ। ਚਾਚਾ ਤਾਂ ਉਹੀ ਗੱਲ ਬਣ ਗਈ ਜਿਹੜੀ ਨਹੀਂ ਬਣਨੀ ਸੀ ਬੱਚੇ ਵਾਲੀ।
ਯਾਰ ਗੱਲ ਤਾਂ ਉਹੀ ਹੋ ਗਈ ਜਿਹੜੀ ਨਹੀਂ ਹੋਣੀ ਸੀ, ਹੁਣ ਕੰਮ ਟੇਢਾ ਹੋ ਗਿਆ ਸੱਚੀ ਮੁੱਚੀ।
ਤੇ ਹੁਣ ਇਹਦਾ ਇਹ ਚੀਜ਼ ਦਾ ਮੈਨੂੰ ਹਾਸੀ ਵੀ ਤੇ ਮੈਨੂੰ ਗੁੱਸਾ ਵੀ ਦਾ, ਇਹ ਚੀਜ਼ ਦਾ ਹੁਣ ਹੱਲ ਹੁਣ ਕੀ ਕਰੀਏ?
ਨਹੀਂ ਹੱਲ ਯਾਰ ਫਿਰ ਬਈ ਔਖਾ ਹੈ। ਪਹਿਲਾਂ ਤਾਂ ਤੂੰ ਗੱਲ ਦੱਸ ਦੇ ਕੀ ਗੱਲ ਹੋਈ ਹੈ ਫਿਰ।
ਬੱਚੇ ਗੱਲ ਯਾਰ ਵਿਆਹ ਜਾਣਾ ਪਹਿਲੀ ਗੱਲ ਤਾਂ, ਠੀਕ ਹੈ।
ਹਾਂ ਆਪਣੇ ਵੀਰਾਂ ਨੂੰ ਤਾਂ ਮੈਨੂੰ ਤਾਂ ਪਤਾ ਹੀ ਹੈ, ਹੁਣ ਤਾਂ ਦੱਸ ਹੀ ਦਿੱਤਾ
ਹਾਂ ਵੀ ਵਿਆਹ ਜਾਣਾ, ਵਿਆਹ ਹੈਗਾ ਬਈ ਅੱਠ ਨੌ ਤਰੀਕ ਦਾ ਮੰਨ ਕੇ ਚੱਲੋ, ਤੇ ਜਾਗੋ ਤੇ ਵੀ ਜਾਣਾ ਪੈਣਾ, ਕੜਾਹੀ ਤੇ ਜਾਣਾ ਪੈਣਾ, ਤੇ ਦਿਨ ਰਹਿ ਗਏ ਸਿਰਫ ਸੱਤ ਅੱਠ ਦਿਨ ਮੰਨੋ।
ਕੁੱਲ ਮਿਲਾ ਕੇ ਤੁਹਾਨੂੰ ਮੈਂ ਦੱਸਦਾ, ਵਿਆਹ ਹੈਗਾ ਜ਼ਿਆਦੇ ਨੇੜੇ ਦਾ, ਜਮਾਂ ਬਾਹਲੀ ਨੇੜੇ ਦਾ, ਜਾਏ ਬਿਨਾਂ ਸਰਦਾ ਨਹੀਂ।
ਹਾਂ ਹਾਂ ਵੀ ਥੋੜੇ ਦਿਨ ਰਹਿ ਗਏ।
ਤੇ ਵਿਆਹ ਤੇ ਵੀ ਲਗਭਗ ਵੀ ਆਏ ਨਹੀਂ ਵੀ ਵਿਆਹ ਵਾਲੇ ਦਿਨ ਜਾ ਕੇ ਮੁੜ ਕੇ ਆਉਣਾ ਹੈ, ਤਿੰਨ ਚਾਰ ਦਿਨ ਪਹਿਲਾਂ ਜਾਣਾ ਹੈ ਤੇ ਤਿੰਨ ਚਾਰ ਦਿਨ ਬਾਅਦ ਚ ਆਉਣਾ, ਲਗਭਗ ਅੱਠ ਨੌ ਦਿਨ ਲੱਗ ਜਾਣਗੇ।
ਹੂੰ, ਦਸ ਦਿਨ ਮੰਨ ਕੇ ਚੱਲੋ ਜੀ ਮੋਟੇ ਮੋਟੇ, ਹਾਂ ਆਰਾਮ ਨਾਲ।
ਦਸ ਦਿਨ, ਠੀਕ ਹੈ, ਦਸ ਦਿਨਾਂ ਦਾ ਕੰਮ ਹੈ ਬਈ ਇਹ ਪੂਰਾ।
ਹਾਂ ਤੇ ਹੁਣ ਇਹ ਚੱਕਰ ਬਣਿਆ ਪਿਆ, ਹੁਣ ਬੱਚਾ ਵੀ ਹੈਂਡ ਟ੍ਰੇਨਿੰਗ ਨਹੀਂ ਹੋਣਾ।
ਠੀਕ ਹੈ, ਹੁਣ ਹੁਣ ਹੈਂਡ ਟ੍ਰੇਨਿੰਗ ਆ ਰੌਲਾ, ਹੁਣ ਇਹ ਤੂੰ ਲੈ ਗਿਆ, ਤੇਰੇ ਕੋਲ ਦਸ ਦਿਨ ਹੈਗੇ, ਦਸ ਦਿਨਾਂ 'ਚ ਤੂੰ ਕੀ ਕਰ ਲੇਗਾ?
ਹਾਂ ਹਾਂ ਕੁਝ ਨਹੀਂ ਹੋਣਾ ਮੈਥੋਂ।
ਤੇ ਫੇਰ ਫੇਰ ਮੇਰੇ ਕੋਲ
ਜੇ ਮੈਂ ਤਾਂ ਦਸ ਦਿਨ ਕਰ ਵੀ ਲਿਆ ਤੇ ਮੁੜ ਕੇ ਇਹਦਾ ਕਰਾਂਗੇ।
ਇਹਨੇ ਯਾਰ ਤੂੰ ਦਸ ਦਿਨ ਬਈ ਇਹ ਲੈ ਗਿਆ, ਵਿਆਹ 'ਚ ਸਾਰੇ ਦਸ ਪੰਦਰਾਂ ਦਿਨ ਰਹਿ ਗਏ, ਠੀਕ ਹੈ।
ਹਾਂ
ਉਹ ਤੋਂ ਬਾਅਦ ਆ ਮਾਂ ਪਿਓ ਵੀ ਛੱਡ ਜਾਣਗੇ ਤੇ ਸਾਹਮਣਾ ਮੈਨੂੰ ਪਊ, ਤੇ ਮੈਂ ਤੁਹਾਨੂੰ ਪਤਾ ਹੀ ਕਿੰਨਾ ਚੱਲਦਾ, ਮੇਰੇ ਤੋਂ ਸਾਂਭਿਆ ਨਹੀਂ ਜਾਂਦਾ।
ਹਾਂ ਮੁੜ ਕੇ ਸਾਹਮਣਾ ਨਹੀਂ ਮੈਂ, ਮੁੜ ਕੇ ਦਸ ਦਿਨ ਮੈਂ ਲਾਇਆ, ਮੁੜ ਕੇ ਤੈਨੂੰ ਸਾਹਮਣਾ ਪਊ ਦਸ ਦਿਨ।
ਫਿਰ ਮੈਨੂੰ ਦਸ ਦਿਨ ਛੋਲੇ ਦੇਣੇ ਪੈਣਗੇ, ਤੇ ਮੈਂ ਤਾਂ ਉਹੀ ਕੰਮ ਤੋਂ ਬੜਾ ਚੱਲਦਾ ਹੈਗਾ, ਤਾਂ ਕਰਕੇ ਹੋਰ ਕੋਈ ਗੱਲ ਨਹੀਂ।
ਹਾਂ ਤੇ ਇਹ ਕਰਕੇ ਬਈ ਇਹ ਕੈਂਸਲ ਕੰਮ ਹੁਣ
ਚੱਲ ਠੱਲ ਪਾਤੀ ਵਿਚਾਰੇ ਦੇ ਤੇ
ਠੱਲ ਪਾਤੀ ਹੂੰ। ਚਾਅ ਤਾਂ ਸੀਗਾ ਬਾਹਲਾ ਵੀ ਚੱਲ ਵੀ ਲਾਵਾਂਗੇ ਹੱਥ ਨੂੰ, ਚਾਅ ਅਧੂਰੇ ਰਹਿ ਗਏ ਮੇਰੇ।
ਹਾਂ ਹਾਂ ਮੈਂ ਤਾਂ ਯਾਰ ਬਾਬੇ ਉਹਨਾਂ ਨਹੀਂ ਤਾਂ ਮੈਂ ਲਾ ਲੈਂਦਾ, ਮੈਨੂੰ ਹੈ ਨਹੀਂ ਇਹ ਕੱਜਦਾ ਇੰਨਾ ਹਨਾ। ਫਿਰ ਵੀ
ਇਹ ਮੈਨੂੰ ਸੀਗਾ, ਇਹ ਅੱਖ ਸੀ ਇਹਦੇ ਭੈਣ ਤੇ ਵਿਆਹ ਨੇ ਰਗੜਦੇ ਆ ਤੇ ਵਿਆਹ ਨੇ।
ਆਹ ਗੱਲ ਬਣ ਗਈ ਬਈ,
ਇਸ ਕਰਕੇ ਬਈ ਛੋਲੇ ਭਿਉਂਤੇ ਜਿਹੜੇ ਹੁਣ ਦਿਖਾਏ ਸੀ ਮੈਂ, ਉਹ ਮੈਨੂੰ ਵੀ ਆਪਣੇ ਲੈ ਕੇ ਖਾ ਲੈਣਗੇ ਹੁਣ ਜਿਹੜੇ ਲਿਆਂਦੇ ਪਏ ਆ।
ਜਾਂ ਡੋਲਦਾ ਲੱਗੇ ਖਾ ਲੈਣਗੇ।
ਹਾਂ ਜਾਂ ਲੈ ਕੇ ਖਾ ਲੈਣਗੇ ਤੇ ਨਹੀਂ ਬਸ ਸਤਿ ਸ੍ਰੀ ਅਕਾਲ ਆਏ
ਤੇ ਬਾਕੀ ਦੇਖਦੇ ਆਂ ਵੀ ਕੀ ਪਤਾ, ਪਰ ਯਾਰ ਅਸਲ ਵਿੱਚ ਮੁਸ਼ਕਲ ਹੈ ਤੇ ਕੀ ਪਤਾ ਕੋਈ ਗੱਲਬਾਤ ਬਣ ਜੇ ਹਜੇ ਵੀ ਗਣ ਜੇ ਤਾਂ ਵੇਖ ਲਾਂਗੇ।
ਨਹੀਂ ਮੁਸ਼ ਉਹ ਵਿਆਹ ਦਾ ਉਹ ਤਾਂ ਵਿਆਹ ਤੇ ਜਾਣਾ ਹੀ ਪੈਣਾ, ਉਹ ਵਿਆਹ ਤੇ ਗੱਲਬਾਤ ਬਣ ਨਹੀਂ ਸਕਦੀ ਕਿ ਲੋੜੀ ਜੇ ਆਪਾਂ ਛੋ ਜੇ ਮਾੜਾ ਛੋਟਾ ਹੁੰਦਾ, ਨਿੱਕਾ ਹੁੰਦਾ, ਫਿਰ ਵਿਆਹ ਤੋਂ ਬਾਅਦ।
ਜਾਂ ਹਜੇ ਉਹ ਹੁੰਦਾ ਤਾਂ ਥੋੜਾ ਜਿਹਾ ਹਜੇ ਛੋਟਾ ਹੁੰਦਾ ਤੇ ਫਿਰ ਵਿਆਹ ਤੋਂ ਬਾਅਦ ਲੈ ਜਾਂਦਾ।
ਹਾਂ ਚੱਲ ਫਿਰ ਕੋਈ ਨਹੀਂ, ਕਰਦੇ ਆ ਫਿਰ ਯਾਰ।
ਚੱਲ ਕੋਈ ਨਾ, ਜਿਵੇਂ ਹੋਣਾ ਸੀਗਾ।
ਬਸ ਹੁਣ ਤੁਹਾਨੂੰ ਮੈਂ ਬਸ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ ਤੇ ਹਾਂ ਘਰੇ ਦੱਸਾਂ, ਬਾਕੀ ਕਰਾਂਗੇ।
ਵਾਹਿਗੁਰੂ ਜੀ ਕੀ ਫਤਿਹ। ਘਰੇ ਦੱਸੋ ਸਾਰੀ ਗੱਲ।
ਹਾਂਜੀ ਬਾਬੇ, ਉਹ ਤੇ ਚੱਲਦੇ ਆ ਘਰੇ ਤੇ ਲਾਈਟਾਂ ਲੁੱਟਾਂ ਹੀ ਛੱਡ ਦਈਏ। ਚੱਲ ਮਨਪ੍ਰੀਤ ਘਰੇ ਗਿਆ ਸੀ ਦਾਣੇ ਦੂਣੇ ਪਾਉਣ ਕਬੂਤਰਾਂ ਨੂੰ, ਪਾਣੀ ਤਾਣੀ, ਤੇ ਲਾਈਟਾਂ ਲੁੱਟਾਂ ਛੱਡ ਚੱਲੀ ਆਪਣੀਆਂ, ਬਾਹਰ ਹੀ ਛੱਡ ਦਈਏ। ਚੱਲ ਚਰਨ ਜਾਉ ਲਾਉਂਦੇ ਨੂੰ। ਬਸ ਚੱਲਦੇ ਆ ਘਰੇ ਯਾਰ, ਜਿਵੇਂ ਤੁਹਾਨੂੰ ਪਤਾ ਹੀ ਹੁਣ ਬਸ ਬਾਕੀ ਘਰੇ ਗੱਲ ਕਰਾਂਗੇ ਆਪਾਂ ਵੀ ਕੀ ਚੱਕਰ ਬਣਿਆ ਉਹਦਾ, ਠੀਕ ਆ। ਤੇ ਚਲੋ ਬਸ ਲਾਈਟਾਂ ਛੱਡ ਦਿੱਤੀਆਂ, ਅੰਦਰ ਤੇ ਜਾਈ ਨੇ। ਚਲੋ ਬਾਬੇ ਚੱਲਦੇ ਆ ਘਰੇ ਤੇ ਜਾ ਕੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ ਤੇ ਤੁਹਾਨੂੰ ਦਿਖਾਉਣੇ ਆ ਫਿਰ। ਲਓ ਭਾਈ ਆ ਗਏ ਘਰੇ ਤੇ ਬੈਂਟਰ ਪਾ ਦਈਏ ਇਹਨੂੰ, ਬੈਂਟਰ ਬੈਂਟਰ ਬੂੰਟਰ ਪਾ ਦਈਏ ਇਹਨੂੰ ਬਾਬਿਓ। ਤੇ ਊਂ ਤਾਂ ਢਕੀ ਪਏ ਆ ਮੇਰੇ ਹਿਸਾਬ ਨਾਲ ਇਹ ਸਾਰੇ ਹੈ ਖਣੀ, ਮੈਂ ਹੀ ਢੱਕ ਕੇ ਗਿਆ ਸੀ, ਪਰ ਮੈਂ ਏਡੀ ਜਲਦੀ ਤੋਂ ਲਾਉਣਾ ਨਹੀਂ ਪਤਾ। ਤੇ ਇਹਨਾਂ ਨੂੰ ਪਾਣੀ ਪੂਣੀ ਪਾ ਦਈਏ ਤੇ ਦਾਣੇ ਦੂਣੇ ਹੈ ਹੀ ਨਹੀਂ ਜਮਾਂ ਵੀ, ਇਹਨੂੰ ਪਾ ਦਈਏ ਤੇ ਰੱਬ ਤੁਹਾਡਾ ਭਲਾ ਕਰੇ। ਮੈਨੂੰ ਪਤਾ ਭੁੱਖੇ ਮਰੇ ਪਏ ਹੋਣੇ ਭੁੱਖੇ ਇਹ। ਵੈਸੇ ਦਾਣੇ ਤੜਕੇ ਪਏ ਸੀ ਵਿੱਚ ਬਹੁਤ ਜ਼ਿਆਦਾ ਤੇ ਬਾਹਰ ਵੀ ਇਹਨਾਂ ਨੂੰ ਪਾਏ ਸੀਗੇ ਤੇ ਖਾ ਜਾਂਦੇ ਹੈਗੇ ਤੇ ਖੇਸੀ ਲਾ ਦਈਏ। ਆਏ ਹਾਏ, ਲਓ ਬਈ ਬਾਬਿਓ ਆ ਗਏ। ਲਓ ਵੀ ਦਾਣੇ ਨੂੰ ਪਾ ਦਈਏ ਇਹਨਾਂ ਨੂੰ, ਪਾਲ ਗਏ। ਇੱਕ ਮਿੰਟ, ਐਵੇਂ ਨਾ ਤੂੰ ਦਬ ਜੀ ਦੇਖ ਕੇ ਹੁੰਦੀਆਂ ਟਿਚਰਾਂ ਤੋਂ, ਨਾ ਪਾਈ ਧੌਣ ਵਿੱਚ ਗਾਨੇ ਨੀ ਗੋਲੀ ਚੱਲ ਜੋ ਮਿੱਤਰਾਂ ਤੋਂ। ਠਾ ਲਓ ਬਈ ਮੱਕੀ ਮੱਕੀ ਵੀ ਖਤਮ ਹੋ ਗਈ। ਲਓ ਇੰਨੀ ਕੁ ਬਹੁਤ ਨੂੰ ਪਾਊਡਰ ਜਿਹਾ ਬਣ ਗਿਆ ਥੋੜਾ। ਤੇ ਬਾਜਰਾ ਵੀ ਖਤਮ ਹੋਣ ਵਾਲਾ ਜੀ, ਇਹ ਵੀ ਲਿਆਉਣਾ ਪਊਗਾ ਬਾਜਰਾ। ਲਓ ਬਾਜਰੇ ਵੱਧ ਹੁਣ ਕੱਲਾ ਬਾਜਰਾ ਲਿਆਵਾਂ, ਨਿਰੇ ਬਾਜਰਾ ਪਾਇਆ ਕਰਨ ਨਿਰੇ ਇਹਨਾਂ ਨੂੰ। ਬਾਜਰਾ ਖਾ ਕੇ ਬਾਹਲਾ ਖੁਸ਼ ਆ ਯਾਰ ਇਹ। ਆ ਕਣਕ ਤਾਂ ਜਮਾਂ ਅੜੇ ਥੋੜੇ ਖਾਂਦੇ ਆ ਤੇ ਨਹੀਂ ਖਾਂਦੇ ਨਹੀਂ ਇਹ। ਤੇ ਲਓ ਬਈ ਦਾਣੇ ਧਰ ਦਈਏ। ਆਜੋ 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 ਆਜੋ। ਤੇ ਪਾਣੀ ਥੋੜਾ ਠੰਡਾ ਡੋਲ ਦਈਏ, ਠੰਡਾ ਡੋਲ ਕੇ ਤੇ ਨਿੱਘਾ ਪਾ ਦਈਏ। ਠੀਕ ਹੈ, ਬਹੁਤ ਆ ਡੋਲ ਲਈਏ, ਜ਼ਿਆਦਾ ਡੋਲਤਾ ਹੁੰਦਾ ਹੁਣ ਤਾਂ ਪਾਣੀ ਗਰਮ ਨਾ ਹੋ ਜਾਏ ਭਾਵੇਂ ਨਾ ਕਿਤੇ। ਆਜੋ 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 ਆਜੋ।
ਲਓ ਬਈ, ਪਾਣੀ ਪਤਾ ਵਧੀਆ, ਓਕੇ ਰਿਪੋਰਟ ਹੋ ਗਈ ਇਹਨਾਂ ਦੀ। ਹੁਣ ਮੈਂ ਜੜ ਸੀਗੇ ਦਾ ਉਹਦਾ ਕਰਾਂ ਵੀਡੀਓ ਥੰਬਨੇਲ ਬਣਾਉਣਾ, ਹਜੇ ਵੀਡੀਓ ਅਪਲੋਡ ਕਰਨੀ ਹੈ, ਕੰਮ ਨਾ ਬਾਹਲੇ ਹੈ ਤੇ ਤਾਂ ਹੀ ਮੈਂ ਕਾਹਲ ਕਾਹਲ ਚ ਪਾਈ ਇਹਨਾਂ ਨੂੰ ਮੈਂ ਵੀ ਚੱਲ ਪਾ ਦਈਏ। ਬਸ ਹੁਣ ਇਹੋ ਜਿਹੀਆਂ ਵੀਡੀਓ ਨਾਲ ਟਾਈਮ ਪਾਸ ਕਰ ਲਿਆ ਕਰੋ। ਆਉਣ ਵਾਲੇ ਸਮੇਂ 'ਚ ਦੇਖੋ ਕੀ ਬਣਦਾ ਹੈ। ਠੀਕ ਹੈ, ਰੱਬ ਭਲਾ ਕਰੇ ਵੀ ਲਾਟ ਕਢਾ ਕਢਾ ਲਾਂਗੇ ਲਾਟ, ਠੀਕ ਆ। ਹੋਰ ਨਹੀਂ ਸਾਨੂੰ ਪਤਾ ਉਸਤਾਦ ਜੀ, ਐ ਹੋ ਲਾ ਦਾਂਗੇ ਜੀ। ਚਲੋ ਬਾਬਿਓ, ਚੱਲਦੇ ਆ, ਚੱਕ ਦੇ ਖੇਸੀ ਤੇ ਚਲੋ ਰੋਟੀ ਰੂਟੀ ਖਾਈਏ। ਹਾਂਜੀ ਬਾਬਿਓ, ਤੇ ਕਰ ਦਈਏ ਵੀਡੀਓ ਦੀ ਐਂਡਿੰਗ। ਤੇ ਜਿਵੇਂ ਤੁਹਾਨੂੰ ਪਤਾ ਭਾਈ, hand training ਨਹੀਂ ਕਰਦੇ। ਬਾਕੀ ਜਿਵੇਂ ਗੱਲ ਹੋ ਹੀ ਗਈ ਆਪਣੀ ਸਾਰੀ, ਕੁੱਲ ਮਿਲਾ ਕੇ hand training ਨਹੀਂ ਕਰਦੇ ਉਹ ਬਈ। ਕਾਰਨ ਇਹੀ ਸੀਗਾ, ਵਿਆਹ ਦਾ ਚੱਕਰ ਸੀਗਾ ਤੇ ਵਿਆਹ ਆ ਗਿਆ ਥੋੜ੍ਹਾ ਜਿਹਾ ਨੇੜੇ, ਕਿਉਂਕਿ hand training ਮੈਂ ਅੱਜ ਲੈ ਆਉਂਦਾ, ਠੀਕ ਆ, ਅੱਜ ਤੋਂ ਸਟਾਰਟ ਕਰਨ ਦਾ, ਮੈਂ ਪੰਜ ਸੱਤ ਦਿਨਾਂ ਨੂੰ ਜਾਣਾ, ਫਿਰ ਮੈਂ ਵਿਆਹ ਜਾਣਾ, ਕਿਉਂਕਿ ਆਹ ਮੇਰੇ ਹਿਸਾਬ ਨਾਲ ਪੰਜ ਛੇ ਦਿਨ ਉੱਥੇ ਮੈਨੂੰ ਲੱਗ ਜਾਣਗੇ, ਠੀਕ ਆ। ਇਸ ਕਰਕੇ ਜੇ ਉੱਥੇ ਪੰਜ ਛੇ ਦਿਨ ਲੱਗ ਗਏ ਮੈਨੂੰ ਤੇ ਮੁੜ ਕੇ ਮਨਪ੍ਰੀਤ ਉੱਧਰ, ਮਨਪ੍ਰੀਤ ਦੇ ਆਖਣ ਵਾਂਗੂ ਉਹ ਵੀ ਦਾਣੇ ਦਿਨ ਫੜ ਜਾਣਗੇ, ਮਾਂ ਪਿਓ ਵੀ, ਤੇ ਮੁੜ ਕੇ ਮਨਪ੍ਰੀਤ ਨੂੰ ਹੋ ਜੂ ਔਖਾ, ਠੀਕ ਆ। ਇਸ ਕਰਕੇ ਫਿਰ ਮੈਂ ਵੀ ਕੈਂਸਲ ਕਰਤਾ ਕੰਮ, ਮੈਂ ਵੀ ਰਹਿਣ ਦਿੰਦੇ ਹਾਂ। ਜੇ ਕੋਈ ਬੱਚਾ ਹੋਰ ਮੰਨ ਲਾ ਵੀ ਨਿਕਲਿਆ, ਤਿਆਰ ਹੋ ਗਿਆ, ਉਦੋਂ ਵਿਆਹ ਤੋਂ ਮਗਰੋਂ ਫੇਰ ਵੇਖ ਲਾਂਗੇ ਤੇ ਫੇਰ ਕਰ ਲਾਂਗੇ, ਆਪਾਂ ਨੂੰ hand training ਕਰਾ ਦਾਂਗੇ ਉਹਦੀ ਵੀ ਹੱਥ 'ਤੇ ਰਿਹਾ ਕਰੋ ਆਪਣੇ। ਤੇ ਚੱਲੋ ਫਿਰ ਬਈ ਯਾਰ, ਕੋਈ ਚੱਕਰ ਨਹੀਂ, ਚੱਲ ਨਹੀਂ ਤਾਂ ਫਿਰ ਨਹੀਂ ਸਹੀ, ਕੋਈ ਚੱਕਰ ਨਹੀਂ, ਅਸੀਂ ਟਾਈਮ ਪਾਸ ਕਰ ਲਾਂਗੇ। ਚਲੋ ਬਾਬਿਓ, ਓਕੇ ਫਿਰ ਤੇ ਬਾਏ ਬਾਏ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਨਹੀਂ ਤੁਹਾਡੀ ਮਰਜ਼ੀ ਹੈ ਭਗਤੋ, ਠੀਕ ਆ। ਬਾਏ ਬਾਏ ਸਾਰੇ ਵੀਰਾਂ ਨੂੰ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।